ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸਰਕਾਰੀ ਹਸਪਤਾਲ ਤੋਂ ਆ ਰਹੀ ਹੈ। ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ 13 ਕਰੋੜ ਦੀ ਲਾਗਤ ਨਾਲ ਬਣ ਰਹੇ ਕ੍ਰਿਟੀਕਲ ਕੇਅਰ ਬਲਾਕ ਦੇ ਨਿਰਮਾਣ ਵਿੱਚ ਚੰਗੀਆਂ ਇੱਟਾਂ ਦੇ ਨਾਲ ਨਾਲ ਕੁਝ ਪਿੱਲੀਆਂ ਇੱਟਾਂ ਵੀ ਇਸਤੇਮਾਲ ਕੀਤੀਆਂ ਜਾ ਰਹੀਆਂ ਸੀ। ਇਸ ਦੀ ਸੂਚਨਾ ਸੋਸ਼ਲ ਮੀਡੀਆ ਰਾਹੀਂ PWD ਵਿਭਾਗ ਨੂੰ ਪਤਾ ਲੱਗਣ ਤੋਂ ਬਾਅਦ ਪ੍ਰੋਜੈਕਟ ਤੇ ਕੰਮ ਕਰ ਰਹੇ ਪਹਿਲੇ ਜੇਈ ਨੂੰ ਬਦਲ ਕੇ ਨਵੇਂ ਜੇਈ ਲਖਬੀਰ ਸਿੰਘ ਨੂੰ ਲਗਾ ਕੇ ਨੀਹਾਂ ਵਿੱਚੋਂ ਪਿੱਲੀ ਅਤੇ ਮਾੜੀ ਇੱਟ ਨੂੰ ਪੁੱਟਵਾਇਆ ਗਿਆ। ਇਸ ਮੌਕੇ ਤੇ ਜੇਈ ਲਖਬੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਇਮਾਰਤ ਵਿੱਚ ਕੋਈ ਵੀ ਮਾੜਾ ਮਟੀਰੀਅਲ ਨਹੀਂ ਲੱਗਣ ਦਿੱਤਾ ਜਾਵੇਗਾ ਅਤੇ ਪੰਜਾਬ ਸਰਕਾਰ ਦੀਆਂ ਔਰ ਖਾਸ ਕਰਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਦੀਆਂ ਜੋ ਸਖਤ ਹਦਾਇਤਾਂ ਔਰ ਗਾਈਡਲਾਈਨਸ ਨੇ, ਉਹਨਾਂ ਦੇ ਮੁਤਾਬਕ ਹੀ ਕੰਮ ਕੀਤਾ ਜਾਏਗਾ।
ਇਹ ਸਰ ਪੰਜਾਬ ਸਰਕਾਰ ਵੱਲੋਂ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੇਅਰ ਯੂਨਿਟ ਬਣਨ ਜਾ ਰਿਹਾ, ਜਿਹੜਾ ਕੋਈ ਤਕਰੀਬਨ 13 ਕਰੋੜ ਰੁਪਏ ਦਾ ਵਾ।
ਕੀ ਇੱਥੇ ਪਤਾ ਲੱਗਾ ਤੇ ਪੁਰਾਣੇ ਜੇਈ ਨੂੰ ਕਿਉਂ ਸ਼ਿਫਟ ਕੀਤਾ ਗਿਆ?
ਸਰ, ਸ਼ਿਫਟ ਬਾਰੇ ਮੈਨੂੰ ਨਹੀਂ ਪਤਾ ਕਿਉਂ ਉਹਨੂੰ ਸ਼ਿਫਟ ਕੀਤਾ ਗਿਆ। ਮੇਰੀ ਡਿਊਟੀ ਲਗਾਈ ਗਈ ਆ ਤੇ ਮੈਂ ਆਣ ਕੇ ਦੇਖਿਆ, ਐਕਸੀਅਨ ਸਾਹਿਬ ਨੇ ਦੇਖਿਆ ਕੋਈ ਇੱਟ ਮਾੜੀ ਲੱਗ ਰਹੀ ਸੀ, ਉਹ ਰਿਮੂਵ ਕਰਾਤੀ ਹੈ ਸਾਰੀ ਤੇ ਹੁਣ ਵਧੀਆ ਕੰਮ ਹੋ ਰਿਹਾ।
ਕਿੰਨੀ ਕੁ ਇੱਟ ਲੱਗ ਚੁੱਕੀ ਸੀ?
300-400 ਇੱਟ ਹੈਗੀ, 500 ਹੋਏਗੀ ਵੱਧ ਤੋਂ ਵੱਧ, ਮੈਂ ਗਿਣਤੀ ਨਹੀਂ ਕੀਤੀ। ਜਿਹੜੀ ਨੀਹਾਂ ਦੇ ਵਿੱਚ ਲੱਗੀ ਸੀ ਮੈਂ ਸਾਰੀ ਰਿਮੂਵ ਕਰਾ ਦਿੱਤੀ।
ਕਿੰਨੇ ਪਰਸੈਂਟ ਕੰਮ ਹੋ ਚੁੱਕਾ?
ਕੰਮ ਤੇ ਜੇ ਸਰ ਸਟਾਰਟ ਆ, 10% ਕੰਮ ਹੋਇਆ।
ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਸੀਗੀ ਕਿ ਕੋਈ ਪਿੱਲੀ ਇੱਟ ਲੱਗ ਰਹੀ ਹੈ ਜਾਂ ਇਸ
ਕੋਈ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਮੇਰੀ ਡਿਊਟੀ ਲਗਾਈ ਗਈ ਸੀ, ਮੈਨੂੰ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਇੱਟ ਲੱਗੀ ਹੈ, ਕੋਈ ਮਾੜੀ ਇੱਟ ਲੱਗੀ, ਮੈਂ ਕਢਵਾਤੀ ਸਾਰੀ।
ਕਿਹਨੇ ਲਾਈ ਸੀ ਤੇ ਕਿਹਦੀ ਨਿਗਰਾਨੀ ਲੱਗਦੀ ਹੈ ਇੱਟ ਲਾਉਂਦੇ?
ਸਰ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਕੋਈ ਹੈਗੀ ਵੀ ਪਹਿਲੋਂ ਕੌਣ ਕੰਮ ਕਰ ਰਿਹਾ ਸੀ, ਕਿਹਨੇ ਲਗਾਈ ਆ। ਮੈਨੂੰ ਤੇ ਮੇਰੀ ਡਿਊਟੀ ਲਗਾਈ ਗਈ, ਮੈਂ ਆਣ ਕੇ ਮੈਂ ਦੇਖਿਆ, ਮੈਨੂੰ ਦੱਸਿਆ ਗਿਆ ਵੀ ਆਹ ਗੱਲ ਹੋਈ ਹੈ, ਮੈਂ ਉਹਨੂੰ ਕਰਤੀ।
ਤੇ ਫਿਰ ਗਲਤੀ ਠੇਕੇਦਾਰ ਦੀ ਸੀ ਸਰ?
ਇਹ ਲਾਈ ਕਿ ਠੇਕੇਦਾਰ ਲਾਈ ਬਿਨਾਂ?
ਇਹ ਹੁਣ ਵੇਖਣਗੇ ਜੀ ਸਾਡੇ ਉੱਪਰ ਜਿਹੜੇ ਹੈਗੇ ਆ ਸਾਰੇ, ਕਿ ਕਿੰਨੀ ਅਣਗਹਿਲੀ ਹੋਈ ਆ।
ਉਹਦੀ ਜਾਂਚ ਚੱਲ ਰਹੀ ਹੈ?
ਹਾਂ, ਜਾਂਚ ਚੱਲ ਰਹੀ ਹੈ ਕਿ ਕਿਹਨੇ ਲਗਾਈ ਹੋਈ ਹੈ। ਉਹ ਆਪਾਂ ਰਿਮੂਵ ਕਰਾ ਦਿੱਤੀ ਹੈ ਜੀ, ਸਾਰੀਆਂ ਫੋਟੋ ਵਗੈਰਾ ਖਿੱਚ ਲਈਆਂ ਉਹਦੀਆਂ।
ਹੁਣ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਇੱਥੇ ਕੀ?
ਸਰ, ਮੇਰੀ ਨਿਗਰਾਨੀ ਦੇ ਵਿੱਚ ਫਸਟ ਕਲਾਸ ਇੱਟ ਆਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ, ਚੱਕੇ ਲੱਗੇ ਹੋਏ ਆ। ਫਸਟ ਕਲਾਸ ਇੱਟ ਆ, ਫਸਟ ਕਲਾਸ ਰੇਤ ਆ, ਸੀਮਟ ACC brand ਦਾ ਲਗਾਇਆ ਜਾ ਰਿਹਾ। ਸਰੀਆ ਵਧੀਆ ਕੁਆਲਿਟੀ ਦਾ ਵਾ, ਜਿੰਦਲ ਦਾ ਸਰੀਆ ਹੈਗਾ। ਕੰਕਰੀਟ ਜਿਹੜੀ ਉਹ RMC ਤੋਂ ਮਿਕਸ ਹੋ ਕੇ ਆ ਰਹੀ ਆ। ਜਿੱਥੇ ਕਿਤੇ ਥੋੜ੍ਹੀ ਬਹੁਤੀ ਲੋੜ ਪੈਂਦੀ ਹੈ, ਸਾਡਾ ਮਿਕਸਚਰ ਹੈਗਾ, ਉਹਦੇ ਨਾਲ ਮਿਕਸ ਕਰਕੇ ਪਾਈ ਜਾ ਰਹੀ ਹੈ। ਠੀਕ ਨੀ? ਤੇ ਵਧੀਆ ਕੁਆਲਿਟੀ ਦਾ ਕੰਮ ਹੋ ਰਿਹਾ ਐਜ਼ ਪਰ ਗਾਈਡਲਾਈਨ। ਮੈਂ ਉਹਨੂੰ ਕਿਹਾ ਕਿ ਜੋ ਐਜ਼ ਪਰ ਸਾਡੀਆਂ ਗਾਈਡਲਾਈਨ ਹੈਗੀਆਂ, ਉਹਦੇ ਮੁਤਾਬਕ ਕੰਮ ਕਰਨਾ ਪੈਣਾ, ਉਹ ਤੋਂ ਲਾਂਭੇ ਨਹੀਂ ਜਾਇਆ ਜਾ ਸਕਦਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਠੇਕੇਦਾਰ ਨੇ ਜਿਹੜਾ ਵਾ ਇੱਥੇ ਕੰਮ ਪਹਿਲਾਂ ਬਿਨਾਂ ਦੱਸੇ, ਬਿਨਾਂ ਮਨਜ਼ੂਰੀ ਇੱਟ ਲਾ ਦਿੱਤੀ ਗਈ ਆ, ਲੱਗਦਾ ਉੱਤੇ ਵੀ ਕਾਰਵਾਈ ਜਿਹੜੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਉਹ ਜੋ ਸਾਡੀ ਵਿਭਾਗ ਦੀ ਕਾਰਵਾਈ, ਉਹ ਸਾਡੇ ਅਫਸਰ ਉਹ ਦੇਖਣਗੇ, ਕਰਨਗੇ ਜੋ ਹੈਗਾ।